ਕੰਮ ਕਰਦੇ ਨੇ। ਵਾਸੇ ਬਹੁਤ ਵਧੀਆ ਲੱਗਿਆ ਮੰਤਰੀ ਸਾਹਿਬ ਅੱਜ ਆਪਣੇ ਪਿੰਡ ਦੇ ਵਿੱਚ ਆਏ ਨੇ। ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਸੀਗੀਆਂ ਉਹ ਉਹਨਾਂ ਨੇ ਸੁਣੀਆਂ ਨੇ ਤੇ ਕੁਝ ਐਸੀਆਂ ਸਮੱਸਿਆ ਨਸ਼ੇ ਦੇ ਜਿਵੇਂ ਲਾਮਤ ਦੇ ਵਿੱਚ ਪੁਰੀ ਹੋਈ ਹੈ। ਉਹ ਬੀਬੀਆਂ ਨੇ ਕੋਈ ਦੱਸੀਆਂ ਸ਼ਿਕਾਇਤਾਂ ਉਹਨਾਂ ਦਾ ਤੁਰੰਤ ਐਸਐਚਓ ਸਾਹਿਬ ਨਾਲ ਉਹਨਾਂ ਨੇ ਗੱਲ ਕੀਤੀ ਹੈ ਕਿ ਉਹਦਾ ਵੀ ਮਸਲਾ ਹੱਲ ਕੀਤਾ ਜਾਵੇ। ਪੂਰ ਦੇ ਵਿੱਚ ਕਿਸਾਨ ਦਾ ਘਟਨਾਵਾਂ ਕਿਹੜਾ ਤਰ੍ਹਾਂ ਦਾ ਵਿਕਾਸ ਦੇ ਕੰਮ ਦੇ ਕੀ ਨੇ। ਇਹ ਤਾਂ ਵਿਕਾਸ ਦਾ ਕੰਮ ਤਾਂ ਦੇਖੋ ਜਿਵੇਂ ਸਿੱਖਿਆ ਮਹਿਕਮੇ ਵੱਲੋਂ ਕਮਰਿਆਂ ਦੇ ਦੋ ਗ੍ਰਾਂਟ ਆਏ ਸੀ ਉੱਚਾ ਚੱਕਣ ਵਾਸਤੇ ਉਹ ਉੱਚਾ ਚੱਕ ਕੇ ਉਹ ਦਾ ਉਹਨਾਂ ਜਦੋਂ ਘਟਣ ਇਹਨਾਂ ਨੇ ਕਰਤਾ ਬਾਥਰੂਮ ਨਵੇਂ ਬਣੇ ਸੀਗੇ ਚਾਰ ਦੁਆਰੀ ਕੀਤੀ ਆ ਉਹ ਦਾ ਘਟਾ ਪਿੰਡ ਦੇ ਵਿੱਚ ਕਿਹੜੇ ਕਿਹੜੇ ਕੰਮ ਹੋਣ ਲਈ ਐਸਟੀਮੇਟ ਲਗਾਏ ਗਏ ਨੇ ਔਰ ਸਾਰੇ ਕੌਤਕ ਪੂਰੇ ਕਰਨਗੇ ਉਹ ਕਹਿ ਰਹੇ ਨੇ ਵੀ ਛੇਤੀ ਆ ਮਤਲਬ ਇਹ ਸਰਕਾਰ ਦੇ ਵਿੱਚ ਵਿੱਚ ਆ ਸਾਲ ਦੇ ਵਿੱਚ ਤੁਹਾਡੇ ਜਿੰਨੇ ਵੀ ਕੰਮ ਹੈਗੇ ਨੇ ਪੈਂਡਿੰਗ ਪੂਰੇ ਕਰਾਂ ਤੁਹਾਡੇ ਮੁਕਾਬਲੇ ਹਜੇ ਤੱਕ ਸਰਕਾਰ ਨੇ ਆਪਣੇ ਪਿੰਡ ਨੂੰ ਕੀ ਦਿੱਤੀ ਨਹੀਂ ਹਜੇ ਤੱਕ ਸਿਰਫ ਇੱਕ 4 ਲੱਖ ਰੁਪਏ ਦੇ ਗ੍ਰਾਂਟ ਲੈਟਾਂ ਦੀ ਆਈ ਆਪਣੇ ਕੋਲ ਜਾਂ ਸਕੂਲ ਵਾਸਤੇ ਜੋ ਆਇਆ ਸੀਗਾ ਉਹ ਮਾਨ ਜੋ ਪੰਚਾਇਤ ਮੰਤਰੀ ਨੂੰ ਕੋਈ ਵਿਸ਼ੇਸ਼ ਤੌਰ ਤੇ ਆਪਣੇ ਪਿੰਡ ਵਾਸਤੇ ਕਹਿਣਾ ਚਾਹੁੰਦਾ ਅਸੀਂ ਤਾਂ ਇਹ ਕਵਾਂਗੇ ਜੋ ਰਣਦੇ ਵਿਕਾਸ ਦੇ ਕੰਮ ਨੇ ਵੀ ਉਹ ਜ਼ਰੂਰੀ ਜਿਹੜੇ ਕੰਮ ਨੇ ਜ਼ਰੂਰ ਕੀਤੇ ਜਾਣ ਤੇ ਅਸੀਂ ਸਰਕਾਰ ਦੇ ਧੰਨਵਾਦੀ ਸਰ ਸ਼ਾਮਲਾਟ ਜਿਹੜੇ ਜ਼ਮੀਨ ਨੂੰ ਲੈ ਕੇ ਗੋਡੀਆਂ ਦੇ ਵਿੱਚ 20% ਵਾਧਾ ਦਿੱਤਾ ਉਹਨੂੰ ਕਿਵੇਂ ਦੇਖਦੇ ਹੋ ਉਹ ਸਰ 20% ਵਾਲੀ ਜਿੱਥੇ ਹੈਗੀ ਹੈ ਕੋਈ ਪ੍ਰੋਬਲਮ ਹੋ ਲੈ ਹੀ ਨਹੀਂ ਰਹੀ ਲੋਕ ਘਟਾ ਕੇ ਉਹੀ ਰੇਟ ਤੇ ਦੇਣੀ ਪੈਣੀ ਹੈ ਇਹ ਮਤਲਬ ਕਿ ਕਿਉਂਕਿ ਟਿਕਾਏ ਪਹਿਲੇ ਹੀ ਬਹੁਤ ਜ਼ਿਆਦਾ ਚੜੇ ਹੋਏ ਨੇ ਇਹ ਸਰਕਾਰ ਦਾ ਜਿਹੜਾ ਫਰਮਾਨ ਹੈ ਮੈਂ ਇਹਨੂੰ ਕਹਾਂਗਾ ਠੀਕ ਨਹੀਂ ਹੈਗਾ ਕਿਉਂਕਿ ਜਿਹੜੀ 60-65 ਹਜ਼ਾਰ ਨੂੰ ਚੜ ਸਰ ਮੇਰਾ ਨਾਮ ਰਣਜੀਤ ਸਿੰਘ ਹੈ ਪਿੰਡ ਸਰਕਾਰੀ ਵਾਲੇ ਰੋਡ ਲੜਦ। ਹਾਂ ਸਰ ਅੱਜ ਮਾਨ ਮੰਤਰੀ ਦਾ ਆਏ ਸੀ ਕਿ ਇਸ ਤਰ੍ਹਾਂ ਦਾ ਵਿਕਾਸ ਕਮਾਂਡਾ ਰੁਕ ਰੱਤੀ ਹੈ ਯਾਨੀ ਕੀ ਕੰਮ ਚੱਲ ਨਹੀਂ। ਅੱਜ ਸਹਿਯਤ ਮੰਤਰੀ ਡਾਕਟਰ ਬਲਦੇਵ ਸਿੰਘ ਸਾਡੇ ਸਕੂਲ ਦੇ ਵਿੱਚ ਆਏ ਸੀਗੇ। ਤੇ ਉਹਨਾਂ ਨੇ ਪਿਛਲੇ ਸਾਲ ਦੇ ਵਿੱਚ ਸਾਨੂੰ ਸਿੱਖਿਆ ਵਿਭਾਗ ਵੱਲੋਂ ਤੇ ਹਰਜੋਤ ਸਿੰਘ ਬੈਸ ਵੱਲੋਂ ਸਿੱਖਿਆ ਮੰਤਰੀ ਵੱਲੋਂ ਇਹ ਸਕੂਲ ਦੇ ਕਮਰਿਆਂ ਨੂੰ ਉੱਚਾ ਚੁੱਕਣ ਵਾਸਤੇ 4 ਲੱਖ 20 ਹਜ਼ਾਰ ਰੁਪਏ ਦੀ ਗ੍ਰਾਂਟ ਆਈ ਸੀਗੀ ਤੇ ਇੱਕ ਉਸ ਦਾ ਘਾਟਣਾ ਸੀ ਕਿਤੇ ਦੂਸਰਾ ਸੀ ਸਾਡੇ ਸਕੂਲੇ ਚਾਰ ਦੁਆਰਿਆਂ ਉੱਚਾ ਚੁੱਕਣ ਦਾ ਰਿਪੇਅਰ ਕਰਨ ਦਾ ਗ੍ਰਾਂਟ ਆਈ ਸੀਗਾ 60000 ਰੁਪਏ ਦੀ ਉਸ ਦਾ ਜੁਦ ਘਾਟਨ ਕੀਤਾ ਜਾਵੇ ਇਸ ਸਕੂਲ ਦੇ ਵਿੱਚ ਹੋਰ ਕਿਸ ਤਰ੍ਹਾਂ ਦੇ ਕੰਮ ਹੋਣ ਵਾਲੇ ਨੇ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਹੈਗੀਆਂ ਨੇ ਤੁਸੀਂ ਮੰਤਰੀ ਸਾਹਿਬ ਨੂੰ ਦੱਸਿਆ ਹੋਊਗਾ ਉਹਨਾਂ ਦਾ ਕੀ ਵਿਸ਼ਵਾਸ ਹੋਣਾ ਅੱਜ ਅਸੀਂ ਮਾਤਰੀ ਸਾਹਿਬ ਨੂੰ ਦੱਸਿਆ ਸੀਗਾ ਸਕੂਲ ਦੇ ਵਿੱਚ ਇੱਕ ਤਾਂ ਸਭ ਤੋਂ ਮੇਨ ਬੱਚਾ ਨੇ ਖੇਡਣ ਵਾਸਤੇ ਗਰਾਊਂਡ ਦੀ ਪ੍ਰੋਬਲਮ ਸੀ ਸਕੂਲ ਕੋਲ ਜਗ੍ਹਾ ਘੱਟਾ ਗਰਾਊਂਡ ਨਹੀਂ ਸੀਗਾ ਤੇ ਦੂਸਰੀ ਸਾਡੀ ਡਿਮਾਂਡ ਸੀ ਕਿ ਜੋ ਫਰਸ਼ ਹੈ ਕੱਚਾ ਉਸ ਨੂੰ ਪੱਕਾ ਕੀਤਾ ਜਾਵੇ ਜੇ ਗੱਲ ਕਰੀਏ ਆਪਾਂ ਮਿੱਟੀ ਦੇ ਵੀਰ ਦੀ ਉਸ ਮਿੱਟੀ ਮਿੱਲ ਦੀ ਕੋਈ ਸਮੱਸਿਆ ਨਾ ਹੋਵੇ ਨਹੀਂ ਮਿੱਟੀ ਮਿੱਲ ਕੋਈ ਸਮੱਸਿਆ ਨਹੀਂ ਸਹੀ ਕੰਮ ਦੇ ਪੈਸਾ ਰਹੀ ਸਹੀ ਥਾਂ ਉੱਤੇ ਰੱਖਣਾ ਹੈ ਬੱਚਿਆਂ ਦੀ ਗਿਣਤੀ ਵਧਾਉਣ ਵਾਸਤੇ ਤੇ ਜਿਹੜੇ ਗਰੀਬ ਬੱਚਿਆਂ ਦੇ ਮਾਪੇ ਮਾਂ ਬਾਪ ਨੇ ਉਹਨਾਂ ਨੂੰ ਬਦောင်း ਵਾਸਤੇ ਕਿੰਨਾ ਦੇ ਪਰਾਲੇ ਨੇ ਬੱਚਿਆਂ ਨੂੰ ਸਾਰੇ ਸਿੱਖਿਆ ਟੋਟਲ ਵਰਦਿਆਂ ਤੋਂ ਲੈ ਕੇ ਕਿਤਾਬਾਂ ਪੁਸਤਕਾਂ ਸਾਰਾ ਕੁਝ ਮਤਲਬ ਫਰੀ ਹੈ ਤੇ ਦੂਸਰੀ ਗੱਲ ਜਿਹੜਾ ਬੱਚਾ ਹੁਣ ਉਹ ਪਲੇਵੇ ਮੈਥਡ ਰਾਹੀਂ ਸਿੱਖ ਰਹੇ ਨੇ ਤੇ ਸਕੂਲ ਦੇ ਵਿੱਚ ਸਾਰਾ ਬਹੁਤ ਵਧੀਆ ਪੜਾਈ ਦਾ ਚੱਲ ਜੇਕਰ ਜਿਹੜੀ ਸਿੱਖਿਆ ਕ੍ਰਾਂਤੀ ਜੀ ਦੇ ਤਹਿਤ ਤੁਹਾਡੇ ਮੁਤਾਬਕ ਜਿਹੜੇ ਕੰਮ ਹੋ ਰਹੇ ਨੇ ਉਹ ਜਾਇਜ਼ ਨੇ ਔਰ ਸਫੀਸ਼ੀਐਂਟ ਹੈਗੇ ਕਿ ਕੁਝ ਹੋਰ ਤਰਕਾਉਣਾ ਚਾਹੀਦਾ ਜੀ ਸਿੱਖਿਆ ਕ੍ਰਾਂਤੀ ਰਾਹੀਂ ਸਾਡੇ ਸਕੂਲ ਬਹੁਤ ਵਧੀਆ ਕੰਮ ਹੋ ਰਹੇ ਨੇ ਸਾਡੇ ਬਲਾਗ ਦੇ ਵਿੱਚ 58 ਸਕੂਲ ਐ ਜੀ ਤੋਂ ਸਿਰਫ ਹੁਣ ਰਿਜ਼ਲਟ ਚੱਲ ਰਿਹਾ ਸੀਗਾ ਸਪੈਸ਼ਲ ਚੈਕਿੰਗ ਹੋਈ ਆ ਉਹਦੇ ਜੇ ਸਾਡੇ ਸਿਰਫ 58 ਸਕੂਲਾਂ ਵਿੱਚੋਂ ਸਭ ਤੋਂ ਵੱਟ ਸਕੂਲ ਸਾਡੇ ਬਲਾਗ ਵਿੱਚ ਆਏ ਨੇ ਜੀ ਤੋਂ ਸਾਡਾ ਸਕੂਲ ਵੀ ਇੱਕ ਚੜ੍ਹਿਆ ਗਿਆ ਇਸ ਸਕੂਲ ਦੇ ਵਿੱਚ ਇਮਿਨਸਟੇਅਰ ਟੀਚਰ ਨੇ ਤੁਹਾਨੂੰ ਕਿਹਾ ਦਾ ਕਿ ਸਫੀਸ਼ੀਐਂਟ ਹੈ ਕਿ ਗਿਣਤੀ ਘਟਾ ਜੀ ਇਸ ਸਕੂਲ ਦੇ ਸਨ ਟੀਚਰ ਹੈ ਗਿਣਤੀ ਉਹਦੇ ਆਪਕਾ ਠੀਕ ਹੈ ਪੂਰੀ ਹੈ